ਜਿਵੇਂ ਸਾਡੇ ਵਰਗੇ ਯੰਗ ਨੌਜਵਾਨ ਨੇ ਜਿਹੜੇ, ਉਹ ਸਾਰੇ ਬਾਹਰ ਜਾਈ ਜਾਂਦੇ ਆ, ਜਣਾ ਖਣਾ ਦੇਖ ਲਓ, ਬਾਹਰ ਜਾਣਾ, ਬਾਹਰ ਜਾਣਾ, ਹੈ ਨਾ। ਆਪਣੇ ਦੇਸ਼ ਬਾਰੇ ਕੋਈ ਸੋਚਦਾ ਹੀ ਨਹੀਂ ਪਿਆ। ਆਪਸ਼ਨ ਹੈਗੇ ਆਪਣੇ ਕੋਲ ਬਾਹਰ ਆਉਣ ਦੇ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਬਾਹਰ ਆਉਣਾ ਹੀ ਨਹੀਂ। ਮੈਂ ਹੋਰ ਜਿਹੜੀ ਕੰਟਰੀ ਮੈਂ ਜਾਣਾ ਚਾਹੁੰਦਾ, ਮੈਂ ਉੱਥੇ ਵੀ ਡਿਲੇ ਕਰਤਾ ਵੀ ਮੈਂ ਬਾਹਰ ਨਹੀਂ ਜਾਣਾ। ਮੈਂ ਕਿਹਾ ਆਊਂਗਾ, ਮੈਂ ਘੁੰਮਣ ਆਊਂਗਾ, ਬਟ ਮੈਂ ਕੰਮ ਇੱਥੇ ਹੀ ਰਹਿ ਕੇ ਕਰੂੰਗਾ। ਲੱਗ ਹੀ ਜਾਂਦੇ, ਜਿਵੇਂ ਮੈਂ ਸਵੇਰੇ ਪੰਜ ਸਾਢੇ ਪੰਜ ਵਜੇ ਉੱਠ ਜਾਂਦਾ ਜੀ, ਛੇ ਕੁ ਵਜੇ ਆਪਣਾ ਲੱਗਦਾ ਮੈਂ, ਦਸ ਵਜੇ ਤੱਕ ਸਾਰਾ ਰੈਡੀ ਹੋ ਜਾਂਦਾ ਵਾ ਸਮਾਨ।
ਹੂੰ
ਸ਼ਰਮ ਤਾਂ ਕੋਈ ਕੰਮ ਦੇ ਵਿੱਚ ਨਹੀਂ ਹੈਗੀ, ਮੈਨੂੰ ਤਾਂ ਸਗੋਂ ਮਾਣ ਆ, ਮੈਨੂੰ ਲੋਕ ਸਾਰੇ ਐਪਰੀਸ਼ੀਏਟ ਕਰਦੇ ਆ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ। ਸਗੋਂ ਮੈਨੂੰ ਤਾਂ ਹੋਰ ਸਪੋਰਟ ਮਿਲਦੀ ਆ, ਹੋਰ ਮੈਨੂੰ ਐਨਰਜੀ ਮਿਲਦੀ ਆ ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਣ ਦੀ। ਮੈਂ ਆਪ, ਮੰਮਾ ਕਹਿੰਦੇ ਕੋਈ ਨਹੀਂ, ਜਿਵੇਂ ਤੇਰਾ ਮਨ ਹੈਗਾ ਤੂੰ ਕਰ ਲੈ, ਉਹਨਾਂ ਨੇ ਕਦੇ ਰੋਕਿਆ ਨਹੀਂ ਕਿਸੇ ਵੀ ਚੀਜ਼ ਤੋਂ। ਸੋ ਮੈਂ ਆਪਣਾ ਆਪ ਸੈਟਅਪ ਸਟਾਰਟ ਕੀਤਾ। ਮੈਨੂੰ ਸ਼ੌਂਕ ਸੀ ਕੁਕਿੰਗ ਦਾ, ਵੀ ਮੈਂ ਘਰੇ ਵੀ ਖਾਣਾ ਵਗੈਰਾ ਬਣਾਉਂਦਾ ਰਹਿੰਦਾ ਸੀਗਾ, ਰਿਸ਼ਤੇਦਾਰ ਵਗੈਰਾ ਆਉਂਦੇ, ਮੈਂ ਆਪ ਹੀ ਖਾਣਾ ਬਣਾਉਂਦਾ ਹੁੰਦਾ ਸੀ।
ਹੂੰ ਹੂੰ
ਸੋ ਫਿਰ ਮੈਂ ਆਪਣਾ ਸ਼ੌਂਕ ਹੀ ਆਪਣਾ ਕੰਮ ਬਣਾ ਲਿਆ। ਨਹੀਂ ਦੇਖੋ ਜੀ, ਦੋਸਤ ਤਾਂ ਮੇਰੇ ਸਾਰੇ ਬਾਹਰ ਹੀ ਨੇ, ਕੈਨੇਡਾ ਨੇ, ਮੈਂ ਆਪਣਾ ਇਕੱਲਾ ਹੀ ਉਰੇ ਆ।
ਅੱਛਾ, ਹਾਂ।
ਮੇਰੇ ਇੱਕ ਦੋ ਦੋਸਤ ਹੈਗੇ ਇੱਥੇ, ਅਤੇ ਬਾਕੀ ਸਾਰੇ ਜਿਹੜੇ ਮੇਰੇ ਖਾਸ ਦੋਸਤ ਸੀ, ਸਾਡਾ ਗਰੁੱਪ ਸੀਗਾ ਚਾਰ ਪੰਜ ਜਣਿਆਂ ਦਾ, ਉਹ ਸਾਰੇ ਕੈਨੇਡਾ ਰਹਿੰਦੇ ਆ।
ਹੂੰ ਹੂੰ
ਉਹ ਵੀ ਇੰਨਾ ਕਿ ਜ਼ਿਆਦਾ ਮੈਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਵੀ ਵਾਹ ਵੀ ਬਹੁਤ ਵਧੀਆ ਗੱਲ ਆ ਵੀ ਤੂੰ ਇੱਥੇ ਕੰਮ ਕੀਤਾ ਵਾ ਸਟਾਰਟ। ਦੇਖੋ ਜੀ, ਸਾਰੇ ਬਾਹਰ ਜਾ ਰਹੇ ਆ, ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਬਾਹਰ ਜਾਂਦੇ ਆ। ਚਲੋ ਉਹਨਾਂ ਦੀ ਹਰੇਕ ਦੀ ਆਪਣੀ ਪਰਸਨਲ ਲਾਈਫ ਹੁੰਦੀ ਆ, ਬਟ ਮੇਰਾ ਡਿਲੇ ਕਰਨ ਦਾ ਕਾਰਨ ਇਹ ਸੀ ਵੀ ਮੈਂ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰਨਾ ਚਾਹੁੰਦਾ।
ਜੀ।
ਜਿਵੇਂ ਸਾਡੇ ਵਰਗੇ ਯੰਗ ਨੌਜਵਾਨ ਨੇ ਜਿਹੜੇ, ਉਹ ਸਾਰੇ ਬਾਹਰ ਜਾਈ ਜਾਂਦੇ ਆ, ਜਣਾ ਖਣਾ ਦੇਖ ਲਓ, ਬਾਹਰ ਜਾਣਾ, ਬਾਹਰ ਜਾਣਾ, ਹੈ ਨਾ। ਆਪਣੇ ਦੇਸ਼ ਬਾਰੇ ਕੋਈ ਸੋਚਦਾ ਹੀ ਨਹੀਂ ਪਿਆ।
ਹੂੰ
ਅਸੀਂ ਇੱਥੇ ਜੰਮੇ ਪਲੇ ਆ, ਬਾਹਰ ਜਾ ਕੇ ਅਸੀਂ ਆਪਣੀ ਧਰਤੀ ਨੂੰ ਮਾੜੀ ਕਹਿੰਦੇ ਹਾਂ, ਹੈ ਨਾ।
ਹੂੰ
ਬਾਹਰ ਜਾ ਕੇ ਅਗਲੇ ਨੂੰ ਇੱਥੇ ਦੀ ਵੈਲਿਊ ਪਤਾ ਲੱਗ ਜਾਂਦੀ ਹੈ, ਹੈ ਨਾ, ਅਤੇ ਵੀ ਆਪਣੇ ਪੰਜਾਬ ਦੀ ਕੀ ਵੈਲਿਊ ਹੈ, ਜਿਹੜੇ ਵੀ ਅਗਲਾ ਸਟੇਟ ਦਾ ਹੈਗਾ ਜਾਣ ਵਾਲਾ।
ਬਿਲਕੁਲ, ਡੈਫੀਨਿਟਲੀ।
ਸੋ ਤਾਂ ਕਰਕੇ ਮੈਨੂੰ ਇਹ ਸੀ ਮੈਂ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਾਂ, ਆਪਣੇ ਦੇਸ਼ ਨੂੰ ਅੱਗੇ ਵਧਾਈਏ। ਵੀ ਬਾਹਰ ਜਾ ਕੇ ਠੀਕ ਹੈ, ਬਾਹਰ ਵੀ ਕੰਮ ਕਰਨਾ, ਇੱਥੇ ਵੀ ਕੰਮ ਕਰਨਾ।
ਅੱਛਾ, ਅ, ਤੁਹਾਡੇ ਪਰਿਵਾਰ 'ਚ ਕੋਈ ਬਾਹਰ ਰਹਿੰਦਾ ਆ?
ਹਾਂਜੀ, ਮੇਰੀ ਭੈਣਾਂ ਸਿਸ ਆਸਟ੍ਰੇਲੀਆ 'ਚ ਰਹਿੰਦੀਆਂ ਨੇ।
ਰੀਅਲ ਸਿਸਟਰ।
ਹਾਂਜੀ, ਰੀਅਲ ਸਿਸਟਰ।
ਤੇ ਉਹ ਕੀ ਕਹਿੰਦੀਆਂ ਨੇ, ਕਿੰਨੀ ਸਟਰਗਲ ਸਟਰਗਲਿੰਗ ਲਾਈਫ ਆ ਉਹਨਾਂ ਦੀ?
ਦੇਖੋ, ਸਟਰਗਲਿੰਗ ਲਾਈਫ ਤਾਂ ਬਹੁਤ ਆ, ਸਗੋਂ ਉਹ ਵੀ ਮੈਨੂੰ ਕਹਿੰਦੇ ਸੀ ਵੀ ਤੂੰ ਬਾਹਰ ਆ ਜਾ, ਅਸੀਂ ਤੇਰੇ ਪੇਪਰ ਵਗੈਰਾ ਲਗਾ ਦਿੰਦੇ ਹਾਂ ਅਤੇ ਕਨਵੋਕੇਸ਼ਨ ਵਗੈਰਾ ਤੈਨੂੰ ਬੁਲਾ ਲਾਂਗੇ ਅਸੀਂ, ਵੀ ਆਪਸ਼ਨ ਹੈਗੇ ਆਪਣੇ ਕੋਲ ਬਾਹਰ ਆਉਣ ਦੇ।
ਹੂੰ
ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਬਾਹਰ ਆਉਣਾ ਹੀ ਨਹੀਂ। ਮੈਂ ਹੋਰ ਜਿਹੜੀ ਕੰਟਰੀ ਮੈਂ ਜਾਣਾ ਚਾਹੁੰਦਾ, ਮੈਂ ਉੱਥੇ ਵੀ ਡਿਲੇ ਕਰਤਾ ਵੀ ਮੈਂ ਬਾਹਰ ਨਹੀਂ ਜਾਣਾ। ਮੈਂ ਕਿਹਾ ਆਊਂਗਾ, ਮੈਂ ਘੁੰਮਣ ਆਊਂਗਾ, ਬਟ ਮੈਂ ਕੰਮ ਇੱਥੇ ਹੀ ਰਹਿ ਕੇ ਕਰੂੰਗਾ।
ਹੂੰ
ਇਹ ਨਹੀਂ ਵੀ ਬਾਹਰ ਜਾਣਾ ਹੀ ਨਹੀਂ ਹੈਗਾ, ਨਫ਼ਰਤ ਆ। ਸਾਰੀ ਕੰਟਰੀਜ਼ ਵਧੀਆ ਨੇ, ਬਾਹਰ ਘੁੰਮਣ ਜਾਵਾਂਗੇ ਜਿੱਥੇ ਵੀ ਜਾਣਾ ਜਾਏਗਾ, ਹੈ ਨਾ, ਅਤੇ ਬਟ ਕੰਮ ਮੈਂ ਆਪਣੇ ਪੰਜਾਬ 'ਚ ਰਹਿ ਕੇ ਕਰਨਾ ਚਾਹੁੰਦਾ।
ਪੰਜਾਬ 'ਚ ਰਹਿ ਕੇ ਕਰਨਾ ਹੈ।
ਹਾਂਜੀ।
ਤੇ ਇਹ ਖਾਣਾ ਬਣਾਉਣਾ, ਤੁਸੀਂ ਆਪ ਖਾਣਾ ਬਣਾਉਂਦੇ ਹੋ ਜਾਂ ਫਿਰ ਘਰ ਦੇ ਹੈਲਪ ਕਰਦੇ ਨੇ, ਤੁਹਾਡੀ ਮੰਮਾ ਵਗੈਰਾ?
ਨਹੀਂ ਦੇਖੋ ਜੀ, ਪਹਿਲਾਂ ਜਦੋਂ ਸਟਾਰਟਿੰਗ ਕੀਤੀ ਉਦੋਂ ਸਾਰੇ ਹੈਲਪ ਕਰਾਉਂਦੇ ਹੁੰਦੇ ਸੀ ਘਰ ਦੇ ਵਿੱਚ, ਅਤੇ ਬਣਾਉਂਦਾ ਮੈਂ ਸਾਰਾ ਕੁਛ ਆਪ ਹੀ ਹਾਂ। ਅਤੇ ਹੁਣ ਇੱਦਾਂ ਵਾ, ਹੁਣ ਮੈਂ ਕਿਚਨ ਆਪਣੀ ਸੈਪਰੇਟ ਬਣਾਈ ਹੋਈ ਆ, ਮੈਂ ਆਪਣਾ ਆਪ ਬਣਾਉਂਦਾ ਵਾ। ਘਰਦਿਆਂ ਨੂੰ ਮੰਮਾ ਪਹਿਲਾਂ ਨਾਲ ਹੈਲਪ ਕਰਾਉਂਦੇ ਹੁੰਦੇ ਸੀਗੇ ਸਾਰੇ ਕੰਮ ਦੇ ਵਿੱਚ।
ਹੂੰ ਹੂੰ
ਅਤੇ ਜਿਹੜੀ ਰਾਜਮਾਂਹ ਅਤੇ ਕੜ੍ਹੀ ਦੀ ਰੈਸਿਪੀ ਹੈ, ਵੈਸੇ ਮਦਰ ਦੀ ਹੈ ਮੇਰੇ, ਉਹਨਾਂ ਨੇ ਹੀ ਮੈਨੂੰ ਸਿਖਾਈ ਸੀ ਇਹ ਬਣਾਉਣੀ।
ਹੂੰ ਹੂੰ
ਅਤੇ ਸੋ ਹੁਣ ਮੈਂ ਆਪ ਹੀ ਕਰ ਲੈਂਦਾ ਸਾਰਾ, ਮੈਂ ਬਾਹਲਾ ਉਹਨਾਂ ਨੂੰ
ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਲੱਗੇ?
ਲੱਗ ਹੀ ਜਾਂਦੇ, ਜਿਵੇਂ ਮੈਂ ਸਵੇਰੇ ਪੰਜ ਸਾਢੇ ਪੰਜ ਵਜੇ ਉੱਠ ਜਾਂਦਾ ਜੀ, ਛੇ ਕੁ ਵਜੇ ਆਪਣਾ ਲੱਗਦਾ ਵਾ, ਦਸ ਵਜੇ ਤੱਕ ਸਾਰਾ ਰੈਡੀ ਹੋ ਜਾਂਦਾ ਵਾ ਸਮਾਨ।
ਹੂੰ ਦਸ ਵਜੇ ਤੱਕ ਸਾਰਾ ਰੈਡੀ।
ਹਾਂਜੀ।
ਅੱਛਾ, ਕਾਫੀ ਲੋਕ ਨੇ ਸਾਡੇ ਨੌਜਵਾਨ ਨੇ, ਜਿਵੇਂ ਕਿ ਤੁਸੀਂ ਕਿਹਾ ਪੈਂਤੀ ਪੈਂਤੀ ਲੱਖ ਰੁਪਏ ਲੈ ਕੇ, ਤੀਹ ਤੀਹ ਲੱਖ ਰੁਪਏ ਲਾ ਕੇ ਬਾਹਰ ਜਾ ਰਹੇ ਨੇ, ਪਰ ਬਾਹਰ ਜਾ ਕੇ ਇਸ ਤੋਂ ਵੀ ਕਈ ਵਾਰੀ ਜਿਹੜਾ ਮਾੜਾ ਕੰਮ ਕਰਨਾ ਪੈਂਦਾ ਆ, ਕਿਸੇ ਦੇ ਬੱਚੇ ਸਾਂਭਣੇ ਜਾਂ ਫਿਰ ਮੰਨ ਲਓ ਵਾਸ਼ਰੂਮ ਤੱਕ ਸਾਫ਼ ਕਰਨੇ ਪੈਂਦੇ ਨੇ। ਪਰ ਤੁਹਾਨੂੰ ਲੱਗਦਾ ਹੈ ਕਿ ਜੇ ਆਪਾਂ ਤੀਹ ਤੋਂ ਪੱਚੀ ਲੱਖ ਰੁਪਏ ਨਹੀਂ, ਕੁਝ ਕੁ ਰਕਮ ਇੱਥੇ ਲਈਏ ਤਾਂ ਸਾਡਾ ਜਿਹੜਾ ਫਿਊਚਰ ਇੱਥੇ ਸਿਕਿਉਰ ਹੈ?
ਦੇਖੋ ਜੀ, ਜ਼ਰੂਰੀ ਨਹੀਂ ਹੈਗਾ ਵੀ ਤੀਹ ਪੈਂਤੀ ਲੱਖ ਹੀ ਲਾਉਣਾ ਵਾ ਹਰੇਕ ਬਿਜ਼ਨਸ ਦੇ ਇਨਵੈਸਟਮੈਂਟ ਦੇ ਵਿੱਚ। ਗੱਲ ਇੱਦਾਂ ਵੀ ਬਾਹਰ ਜਾ ਕੇ ਉਹ ਇੰਨਾ ਇੱਥੋਂ ਪੈਸਾ ਕਈ ਲੋਨ ਲੈ ਕੇ ਜਾਂਦੇ ਆ, ਕਈ ਕਿੱਥੋਂ ਕਰਜ਼ਾ ਚੱਕ ਕੇ ਜਾਂਦੇ ਆ, ਹੈ ਨਾ। ਸੋ ਇੱਕ ਮਜਬੂਰੀ ਹੁੰਦੀ ਆ, ਉਹਨਾਂ ਨੂੰ ਕੋਈ ਨਾ ਕੋਈ ਕੰਮ ਕਰਨਾ ਹੀ ਪੈਂਦਾ ਆ, ਵੀ ਤਾਂ ਕਰਕੇ ਵੀ ਉਹਨਾਂ ਦੀ ਫੀਸਾਂ ਦਿੱਤੀਆਂ ਜਾਣ, ਹੈ ਨਾ, ਉਹਨਾਂ ਦੇ ਰੈਂਟ ਨਿਕਲ ਜਾਣ।
ਕਰਨਾ ਹੀ ਪੈਂਦਾ ਹੈ। ਹੂੰ।
ਬਟ ਇੱਥੇ ਉਹਨਾਂ ਕੋਲ ਸਭ ਕੁਛ ਹੁੰਦਾ ਵਾ, ਹੈ ਨਾ, ਅਤੇ ਤਾਂ ਕਰਕੇ ਉਹ ਮਜਬੂਰੀ ਹੀ ਹੁੰਦੀ ਆ। ਕੋਈ ਕੰਮ ਚਲੋ ਕਹਿੰਦੇ ਆਪਾਂ ਛੋਟਾ ਜਾਂ ਮਾੜਾ ਨਹੀਂ, ਵੱਡਾ ਨਹੀਂ ਹੁੰਦਾ, ਮਾੜਾ ਨਹੀਂ ਹੁੰਦਾ, ਹੈ ਨਾ।
ਵੱਡਾ ਨਹੀਂ ਹੁੰਦਾ, ਬਿਲਕੁਲ।
ਸੋ ਇੱਕ ਮਜਬੂਰੀ ਆ, ਉਹਨਾਂ ਨੂੰ ਉਹ ਕੰਮ ਕਰਨਾ ਪੈਂਦਾ ਆ।
ਹੂੰ।
ਕੋਈ ਨਹੀਂ ਚਾਹੁੰਦਾ ਵੀ ਅਸੀਂ ਮਾੜਾ ਕੰਮ ਕਰੀਏ। ਉੱਥੇ ਜਾ ਕੇ ਸਭ ਕੁਛ ਇੰਨਾ ਮਹਿੰਗਾਈ ਹੋ ਗਈ ਅੱਜ ਦੇ ਟਾਈਮ ਦੇ ਵਿੱਚ, ਕੰਮ ਨਹੀਂ ਮਿਲ ਰਿਹਾ ਸਟੂਡੈਂਟਸ ਨੂੰ, ਸਾਰੇ ਬਾਹਰ ਜਾ ਰਹੇ ਆ।
ਹੂੰ।
ਅੱਜ ਦੇ ਟਾਈਮ ਦੇ ਵਿੱਚ ਵੀ ਹੁਣ ਵੀ ਲੋਕਾਂ ਨੂੰ ਪਤਾ ਵਾ ਵੀ ਉੱਥੇ ਕੰਮ ਨਹੀਂ ਹੈਗਾ, ਲੋਕ ਧੱਕੇ ਖਾ ਰਹੇ ਆ ਉੱਥੇ, ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ, ਸਟੂਡੈਂਟਸ ਨੂੰ ਖਾਸ ਕਰਕੇ। ਫਿਰ ਵੀ ਅਸੀਂ ਬਾਹਰ ਜਾਣਾ, ਫਿਰ ਵੀ ਅਸੀਂ ਬਾਹਰ ਜਾਣਾ, ਵੀ ਇੱਥੇ ਰਹਿ ਕੇ ਕੰਮ ਨਹੀਂ ਕਰਨਾ। ਸੋ ਇੱਕ ਵਾਰੀ ਜੇ ਤੁਸੀਂ ਵੀਹ ਪੱਚੀ ਲੱਖ ਲਾ ਕੇ ਬਾਹਰ ਜਾਣਾ, ਉਦੋਂ ਵਧੀਆ ਤੁਸੀਂ ਇੱਥੇ ਹੀ ਆਪਣਾ ਸੈਟਅਪ ਕਰ ਸਕਦੇ ਹੋ।
ਜੀ।
ਕਿਸੇ ਵੀ ਤਰ੍ਹਾਂ ਜਿਸ ਫੀਲਡ ਦੇ ਵਿੱਚ ਤੁਹਾਡਾ ਇੰਟਰਸਟ ਹੈ, ਤੁਸੀਂ ਕਰ ਸਕਦੇ ਹੋ। ਇੱਕ ਵਾਰੀ ਇੱਥੇ ਪਹਿਲਾਂ ਸਟੈਪ ਲੈ ਕੇ ਦੇਖੋ, ਜੇ ਨਹੀਂ ਬਣਦਾ ਫਿਰ ਤੁਹਾਡੇ ਕੋਲ ਆਪਸ਼ਨਸ ਤਾਂ ਹੈਗੀਆਂ ਨੇ, ਬਹੁਤ ਆਪਸ਼ਨਸ ਆ।
ਬਿਲਕੁਲ। ਵੀਰੇ, ਇੱਕ ਨਾ ਗ- ਸਵਾਲ ਹੈ ਮੇਰੇ ਤੋਂ, ਜਿਵੇਂ ਨਾ ਸਾਡੇ ਨੌਜਵਾਨ ਨੇ, ਉਹ ਕਹਿੰਦੇ ਵੀ ਬੜੀ ਸ਼ਰਮ ਵਾਲੀ ਗੱਲ ਹੈ, ਵੀ ਸ਼ਰਮ ਆਉਂਦੀ ਹੈ ਸਾਨੂੰ ਰੋਡ ਦੇ ਕਿਨਾਰੇ ਖੜਨ ਕੇ ਖਾਣਾ, ਇਵਨ ਵੇਚਣ ਦੀ ਤਾਂ ਬਹੁਤ ਗੱਲ ਵੱਖਰੀ ਹੈ, ਕਹਿੰਦੇ ਖਾਣ ਦੇ ਵਿੱਚ ਵੀ ਸ਼ਰਮ ਆਉਂਦੀ ਹੈ, ਆਪਣੀ ਗੱਡੀਆਂ 'ਚ ਲੈ ਕੇ ਬੰਨੇ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ ਜਾਣ। ਤੁਹਾਡੇ ਨਾਲ ਕੁਝ ਇਦਾਂ ਦਾ ਵਾਪਰਿਆ ਕਿ ਤੁਸੀਂ ਜਦੋਂ ਫਰਸਟ ਟਾਈਮ ਆਏ ਹੋ, ਬਹੁਤ ਜ਼ਿਆਦਾ ਸ਼ਰਮ ਆਈ ਹੋਵੇ, ਮਤਲਬ ਕਿ ਇੱਥੇ ਕਿ ਕਿੱਦਾਂ ਡੀਲ ਕਰਨਾ ਹੈ, ਕਿੱਦਾਂ ਪੁੱਛਣਾ, ਕੁਝ ਇਦਾਂ ਦਾ ਸੀਗਾ?
ਨਹੀਂ ਜੀ, ਬਿਲਕੁਲ ਨਹੀਂ। ਮੈਂ ਤਾਂ ਦੇਖੋ ਕਿਸੇ ਕੰਮ 'ਚ ਸ਼ਰਮ ਹੀ ਨਹੀਂ ਹੈਗੀ। ਮੈਂ ਪਹਿਲਾਂ ਵੀ ਰੈਸਟੋਰੈਂਟ ਦੇ ਵਿੱਚ ਕੰਮ ਕੀਤਾ ਆ ਦੋ ਸਾਲ, ਅਤੇ ਸ਼ਰਮ ਤਾਂ ਕੋਈ ਕੰਮ ਦੇ ਵਿੱਚ ਨਹੀਂ ਹੈਗੀ। ਮੈਨੂੰ ਤਾਂ ਸਗੋਂ ਮਾਣ ਆ, ਮੈਨੂੰ ਲੋਕ ਸਾਰੇ ਐਪਰੀਸ਼ੀਏਟ ਕਰਦੇ ਆ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ। ਸਗੋਂ ਮੈਨੂੰ ਤਾਂ ਹੋਰ ਸਪੋਰਟ ਮਿਲਦੀ ਆ, ਹੋਰ ਮੈਨੂੰ ਐਨਰਜੀ ਮਿਲਦੀ ਆ ਇਸ ਕੰਮ ਨੂੰ ਹੋਰ ਅੱਗੇ ਲੈ ਕੇ ਜਾਣ ਦੀ।
ਹੂੰ। ਹਾਂ। ਹੂੰ।
ਸੋ ਮੈਨੂੰ ਤਾਂ ਇੱਦਾਂ ਦੀ ਕੋਈ ਸ਼ਰਮ ਨਹੀਂ, ਮੈਨੂੰ ਤਾਂ ਮਾਣ ਆ ਜੀ ਮੇਰੇ ਕੰਮ 'ਤੇ ਵੀ ਮੈਂ ਆਪਣਾ ਕਰ ਰਿਹਾ।
ਕਿਸੇ ਨੇ ਸਵਾਲ ਕੀਤਾ ਸੀ ਕਿ ਕੀ ਇੱਕ ਰੋਡ ਦੇ ਕਿਨਾਰੇ ਜਿਹੜਾ ਇਸ ਫੂਡ ਦਾ ਸਟਾਲ ਆਇਆ, ਕੋਈ ਜੌਬ ਕਰ ਲੈ ਜਾਂ ਫਿਰ ਕੋਈ ਹੋਰ ਕੰਮ ਕਰ ਲਾ, ਇਹ ਕੀ ਕਿਹੜੇ ਕੰਮਾਂ 'ਚ ਪੈ ਗਏ? ਕਿਸੇ ਘਰਦਿਆਂ ਨੇ ਜਾਂ ਫਿਰ ਬਾਹਰਲਿਆਂ ਨੇ ਜਾਂ ਫਿਰ ਰਿਸ਼ਤੇਦਾਰਾਂ ਨੇ ਕੁਝ ਇਦਾਂ ਦੀ ਕਮੈਂਟਿੰਗ ਕੀਤੀ ਹੋਵੇ?
ਨਹੀਂ ਜੀ, ਬਿਲਕੁਲ ਹੀ ਨਹੀਂ ਜੀ। ਮੈਂ ਤਾਂ ਇਵੇਂ ਆਪਾਂ ਝੂਠ ਕਹੀਏ ਵੀ ਜਦੋਂ ਮੈਂ ਕੰਮ ਸਟਾਰਟ ਕਰਨਾ ਸੀ, ਮੈਂ ਘਰੇ ਗੱਲ ਕੀਤੀ ਆਪਣੇ, ਮੰਮਾ ਮੈਂ ਇੱਦਾਂ ਕਰਕੇ ਵੀ ਆਪਾਂ ਮੈਂ ਵੀ ਸੈਟਅਪ ਲਾ ਲੈਂਦਾ ਵਾਂ, ਅਤੇ ਕਿਉਂਕਿ ਆਪਣੇ ਕੋਲ ਇੰਨੇ ਫੰਡ ਨਹੀਂ ਸੀ ਵੀ ਆਪਾਂ ਸਿੱਧਾ ਰੈਸਟੋਰੈਂਟ ਖੋਲ੍ਹੀਏ।
ਹੂੰ। ਹੂੰ।
ਅਤੇ ਮੈਂ ਮੰਮਾ ਕਹਿੰਦੇ ਕੋਈ ਨਹੀਂ, ਜਿਵੇਂ ਤੇਰਾ ਮਨ ਹੈਗਾ ਤੂੰ ਕਰ ਲਾ। ਉਹਨਾਂ ਨੇ ਕਦੇ ਰੋਕਿਆ ਨਹੀਂ ਕਿਸੇ ਵੀ ਚੀਜ਼ ਤੋਂ।
ਹੂੰ।
ਸੋ ਮੈਂ ਆਪਣਾ ਆਪ ਸੈਟਅਪ ਸਟਾਰਟ ਕੀਤਾ। ਮੈਨੂੰ ਸ਼ੌਂਕ ਸੀ ਕੁਕਿੰਗ ਦਾ, ਵੀ ਮੈਂ ਘਰੇ ਵੀ ਖਾਣਾ ਵਗੈਰਾ ਬਣਾਉਂਦਾ ਰਹਿੰਦਾ ਸੀਗਾ, ਰਿਸ਼ਤੇਦਾਰ ਵਗੈਰਾ ਆਉਂਦੇ, ਮੈਂ ਆਪ ਹੀ ਖਾਣਾ ਬਣਾਉਂਦਾ ਹੁੰਦਾ ਸੀ।
ਹੂੰ। ਹੂੰ। ਹੂੰ।
ਸੋ ਫਿਰ ਮੈਂ ਆਪਣਾ ਸ਼ੌਂਕ ਹੀ ਆਪਣਾ ਕੰਮ ਬਣਾ ਲਿਆ।
ਹੂੰ।
ਅਤੇ ਬਹੁਤ ਵਧੀਆ, ਮੈਂ ਬਹੁਤ ਖੁਸ਼ ਹਾਂ ਜੀ।
ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ ਕਿ ਇਸ ਤਰੀਕੇ ਨਾਲ ਇੱਕ ਫੂਡ ਦਾ ਸਟੋਲ ਜਿਹੜਾ ਲਾਇਆ ਜਾਵੇ, ਉਹਨੂੰ ਅੱਗੇ ਅੱਗੇ ਇਦਾਂ ਕਰਕੇ ਵਧਾਇਆ ਜਾਵੇ?
ਇੱਦਾਂ ਹੀ ਹੈ ਜੀ, ਦੇਖੋ ਜਿਵੇਂ ਦਾਲ ਮੱਖਣੀ ਮੇਰੀ ਸਪੈਸ਼ਲਿਟੀ ਆ, ਕੜਾਹੀ ਪਨੀਰ ਸਪੈਸ਼ਲਿਟੀ ਹੈਗੀ ਆ, ਅਤੇ ਜਿਵੇਂ ਰਾਜਮਾਂਹ ਅਤੇ ਕੜੀ ਹੈ, ਮਦਰ ਦੀ ਰੈਸਪੀ ਹੈ ਨਾ, ਉਹ ਵਧੀਆ ਬਣਾਉਂਦੇ ਸੀਗੇ ਅਤੇ ਮੈਂ ਉਹਨਾਂ ਤੋਂ ਸਿੱਖੀ ਸੀਗੀ ਇਹ।
ਹੂੰ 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 ਹੂੰ
ਸੋ ਮੈਨੂੰ ਇਹ ਸੀਗਾ ਵੀ ਹਾਂ ਵੀ ਲੋਕ ਕਾਫੀ ਕੰਮ ਕਰਦੇ ਇਸ ਚੀਜ਼ ਦਾ, ਬਟ ਕੁਆਲਿਟੀ ਹਰ ਕੋਈ ਨਹੀਂ ਦੇ ਸਕਦਾ।
ਬਿਲਕੁਲ।
ਖਾਣਾ ਸਾਰੇ ਖਵਾਉਂਦੇ, ਬਟ ਕੁਆਲਿਟੀ ਹੀ ਇੱਕ ਬਹੁਤ ਮੈਟਰ ਕਰਦੀ ਹੁੰਦੀ ਹੈ।
ਮੈਟਰ ਕਰਦੀ।
ਬਟ ਆਪਣੇ ਕੋਲ ਮੇਨ ਕੁਆਲਿਟੀ ਹੀ ਹੈ, ਅਤੇ ਜਿਹੜੀ ਆਪਾਂ ਦਾਲ ਖਵਾਉਂਦੇ ਹਾਂ, ਇਹ ਦਾਲ ਇਸ ਏਰੀਏ ਦੇ ਵਿੱਚ ਇੰਨੀ ਵਧੀਆ ਦਾਲ ਤੁਹਾਨੂੰ ਕੋਈ ਨਹੀਂ ਖਵਾ ਸਕਦਾ।
ਕਿੰਨਾ ਟਾਈਮ ਲੱਗਦਾ ਸਾਰੀ ਚੀਜ਼ਾਂ ਨੂੰ ਤਿਆਰ ਕਰਨ ਲੱਗੇ?
ਉਹੀ ਜੀ ਸਵੇਰੇ ਪੰਜ ਛੇ ਵਜੇ ਲੱਗਦਾ, ਮੈਂ ਦਸ ਵਜੇ ਤੱਕ ਰੈਡੀ ਹੋ ਜਾਂਦਾ ਸਾਰਾ ਸਮਾਨ।
ਤੇ ਕਿੰਨੇ ਵਜੇ ਤੱਕ ਫ੍ਰੀ ਹੋ ਜਾਂਦੇ ਹੋ?
ਮੈਂ ਹੋਏ ਨਹੀਂ, ਜਿਵੇਂ ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ ਦੀ ਟਾਈਮਿੰਗ ਹੈ। ਬਾਕੀ ਆਪਣੇ ਕੋਲ ਬਸ ਜਿੰਨਾ ਮੈਂ ਸਮਾਨ ਲੈ ਕੇ ਆਉਂਦਾ, ਇਹ ਬਸ ਖਤਮ ਹੋ ਜਾਂਦਾ, ਮੈਂ ਘਰੇ ਚਲਾ ਜਾਂਦਾ ਵਾ।
ਅੱਛਾ, ਜਿਵੇਂ ਨਾ ਸ਼ਡਿਊਲ ਫਿਰ ਬਹੁਤ ਜ਼ਿਆਦਾ ਬਿਜ਼ੀ ਵੀ ਹੋ ਗਿਆ, ਫਿਰ ਦੋਸਤ ਨਾਲ ਕਿੱਦਾਂ, ਮਤਲਬ ਕਿ ਦੋਸਤਾਂ ਨਾਲ ਕਿੱਦਾਂ ਟਾਈਮ ਸਪੈਂਡ ਕਰਦੇ ਹੋ, ਫੈਮਿਲੀ ਨਾਲ ਕਿੱਦਾਂ ਕਰਦੇ ਹੋ?
ਨਹੀਂ ਦੇਖੋ ਜੀ, ਦੋਸਤ ਤਾਂ ਮੇਰੇ ਸਾਰੇ ਬਾਹਰ ਹੀ ਨੇ, ਕੈਨੇਡਾ ਨੇ, ਮੈਂ ਆਪਣਾ ਇਕੱਲਾ ਹੀ ਉਰੇ ਹਾਂ।
ਅੱਛਾ, ਹਾਂ।
ਮੇਰੇ ਇੱਕ ਦੋ ਦੋਸਤ ਹੈਗੇ ਇੱਥੇ, ਅਤੇ ਬਾਕੀ ਸਾਰੇ ਜਿਹੜੇ ਮੇਰੇ ਖਾਸ ਦੋਸਤ ਸੀ, ਸਾਡਾ ਗਰੁੱਪ ਸੀਗਾ ਚਾਰ ਪੰਜ ਜਣਿਆਂ ਦਾ, ਉਹ ਸਾਰੇ ਕੈਨੇਡਾ ਰਹਿੰਦੇ ਆ।
ਹੂੰ ਹੂੰ ਹੂੰ
ਉਹ ਵੀ ਇੰਨਾ ਕਿ ਜ਼ਿਆਦਾ ਮੈਨੂੰ ਐਪਰੀਸ਼ੀਏਟ ਕੀਤਾ ਉਹਨਾਂ ਨੇ ਵੀ, ਵਾਹ ਵੀ ਬਹੁਤ ਵਧੀਆ ਗੱਲ ਆ ਵੀ ਤੂੰ ਇੱਥੇ ਕੰਮ ਕੀਤਾ ਵਾ ਸਟਾਰਟ, ਅਤੇ ਵੀ ਉਰੇ ਆ ਕੇ ਵੀ ਇੱਦਾਂ ਦੇ ਕੁਛ ਕਰਨਾ, ਕਿਸੇ ਨੇ ਰੈਸਟੋਰੈਂਟ ਜੋਬ ਕਰਨੀ, ਆਲਰੇਡੀ ਜਿਹੜੇ ਕਰ ਹੀ ਰਹੇ ਨੇ ਮੇਰੇ ਦੋਸਤ ਹੈ ਨਾ, ਅਤੇ ਬਟ ਉਹਨਾਂ ਨੇ ਵੀ ਮੈਨੂੰ ਬਹੁਤ ਖੁਸ਼ੀ ਹੋਈ ਉਹਨਾਂ ਨੂੰ ਵੀ ਮੈਂ ਇੱਥੇ।
ਹੂੰ ਆਪਣਾ ਕੰਮ ਕਰਕੇ ਜਦੋਂ ਆਪਣਾ ਕੰਮ ਸਟਾਰਟ ਕੀਤਾ, ਕਿੰਨੇ ਕੁ ਖੁਸ਼ੀ ਹੋਈ? ਮਨ ਦੇ ਵਿੱਚ ਇੱਕ ਹੁੰਦਾ ਨਾ ਵੀ ਹਾਂ, ਪ੍ਰਾਊਡ ਫੀਲ ਹੁੰਦਾ ਹੈ। ਅਬ ਤੁਸੀਂ ਆਪਣੇ ਆਪ 'ਚ ਕਿੰਨਾ ਪ੍ਰਾਊਡ ਫੀਲ ਕੀਤਾ ਹੈ?
ਨਹੀਂ ਦੇਖੋ ਜੀ, ਇੱਦਾਂ ਜਦੋਂ ਪਹਿਲੇ ਦਿਨ ਸਟਾਰਟਅਪ ਕੀਤਾ, ਬਹੁਤ ਵਧੀਆ ਅੱਛਾ ਰਿਸਪੋਂਸ ਮਿਲਿਆ ਮੈਨੂੰ। ਹੌਲੀ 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 ਜਦੋਂ ਮੈਂ ਸੋਸ਼ਲਾਈਜ਼ ਕੀਤਾ ਆਪਣਾ ਕੰਮ ਨੂੰ, ਇੰਨਾ ਕਿ ਜ਼ਿਆਦਾ ਲੋਕਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਮਤਲਬ ਫਿਰ ਹੁਣ ਮੈਂ ਬਹੁਤ ਖੁਸ਼ ਹਾਂ ਆਪਣੇ ਕੰਮ ਨੂੰ ਲੈ ਕੇ।
ਹੂੰ
ਮੈਂ ਸ਼ੌਂਕ ਨਾਲ ਆਪਣਾ ਕੰਮ ਕਰਦਾ ਮੈਂ ਪੈਸੇ ਤਾਂ ਚਲੋ ਹਰ ਕੋਈ ਕਮਾ ਲੈਂਦਾ ਵਾ ਹੈ ਨਾ, ਬਟ ਮੈਨੂੰ ਆਪਣੇ ਕੰਮ ਲਈ ਸ਼ੌਂਕ ਆ, ਮੈਂ ਸ਼ੌਂਕ ਨਾਲ ਆਪਣਾ ਕੰਮ ਕਰਦਾ ਵਾਂ।
ਹੂੰ ਖੁਸ਼ੀ ਹੁੰਦੀ ਹੈ ਮਤਲਬ ਉਹਦੀ।
ਪੂਰੀ ਖੁਸ਼ੀ ਹੁੰਦੀ ਹੈ ਜੀ।
ਅੱਜ ਦਾ ਮਤਲਬ ਇੱਦਾਂ ਇੱਕ ਟਾਈਮ ਇਦਾਂ ਦਾ ਵੀ ਹੁੰਦਾ ਕਿ ਕਈ ਵਾਰੀ ਨਹੀਂ ਵੀ ਆ ਪਾਉਂਦੇ, ਫਿਰ ਕਸਟਮਰਸ ਆਉਂਦੇ ਨੇ ਤੁਹਾਡੇ ਕੋਲ ਵੀ ਤੁਸੀਂ ਕੱਲ ਆਏ ਨਹੀਂ ਸੀਗੇ, ਮੈਂ ਕੱਲ ਤੁਹਾਨੂੰ ਦੇਖ ਕੇ ਗਿਆ, ਮੈਂ ਤੁਹਾਡੇ ਸਪੈਸ਼ਲ ਆ ਕਿ ਅਸੀਂ ਇੰਨੀ ਦੂਰੋਂ ਆਏ ਹਾਂ ਤੁਹਾਡੀ ਇਹ ਅ, ਕੜੀ ਖਾਣ ਜਾਂ ਰਾਜਮਾ ਖਾਣ, ਜਾਂ ਜਿਵੇਂ ਕਿ ਤੁਸੀਂ ਕਿਹਾ ਕਿ ਸਾਡੀ ਦਾਲ ਬਹੁਤ ਫੇਮਸ ਹੈ, ਵੀ ਦਾਲ ਖਾਣ, ਇੱਦਾਂ ਦਾ ਕੁਛ ਹੈ?
ਹਾਂਜੀ ਹਾਂਜੀ, ਉਹ ਤੁਹਾਡੇ ਸਾਹਮਣੇ ਹੈ ਜੀ, ਕਸਟਮਰ ਆਏ ਸੀ, ਉਹ ਕਹਿੰਦੇ ਸੀਗੇ ਵੀ ਤੁਸੀਂ ਆਏ ਨਹੀਂ ਹੈ ਨਾ, ਆਏ ਸੀਗੇ ਅਸੀਂ। ਕਈ ਵਾਰ ਤਾਂ ਕਸਟਮਰ ਖਿੱਝ ਜਾਂਦੇ, ਜਿਵੇਂ ਮੈਂ ਪਿਛਲੇ ਲਾਸਟ ਮੰਥ ਵੀਹ ਦਿਨ ਬੰਦ ਰਿਹਾ ਸੀ ਮੇਰਾ ਕੰਮ, ਮੈਂ ਬਿਮਾਰ ਹੋ ਗਿਆ ਸੀਗਾ।
ਹੂੰ
ਸੋ ਉਹਦੇ ਕਸਟਮਰ ਖਿੱਝ ਜਾਂਦੇ ਸੀ ਵੀ ਭਾਈ ਵੀ ਤੁਹਾਡੇ ਫੂਡ ਖਾਣਾ ਅਸੀਂ ਗਿੱਝੇ ਹੋਏ ਹਾਂ, ਅਤੇ ਹੁਣ ਸਾਨੂੰ ਹੋਰ ਕਿਤੇ ਫੂਡ ਸਵਾਦ ਨਹੀਂ ਲੱਗਦਾ, ਵੀ ਤੁਸੀਂ ਕਦੋਂ ਆਉਣਾ, ਕਿੱਦਾਂ ਆਉਣਾ ਵਾ।
ਹੂੰ ਹੂੰ ਹੂੰ
ਸੋ ਬਟ ਮੈਨੂੰ ਫੋਨ ਕਰ ਲੈਂਦੇ, ਜਿਵੇਂ ਮੇਰੇ ਆਊਟ ਆਫ ਸਟੇਸ਼ਨ ਤੋਂ ਕਾਫੀ ਕਸਟਮਰ ਨੇ, ਜਿਵੇਂ ਕੋਈ ਅੰਮ੍ਰਿਤਸਰ ਤੋਂ, ਜਲੰਧਰ, ਨਕੋਦਰ, ਹੁਸ਼ਿਆਰਪੁਰ, ਮੁੱਲਾਂਪੁਰ, ਮੇਰੇ ਇਹ ਸਾਰੇ ਜਦੋਂ ਇਹਨਾਂ ਨੇ ਲੁਧਿਆਣੇ ਆਉਂਦਾ, ਮੈਨੂੰ ਹੀ ਕਾਲ ਕਰਦੇ ਆ ਵੀ ਆ ਅਸੀਂ ਆਉਣਾ ਵਾ, ਅਸੀਂ ਇੰਨੇ ਵਜੇ ਆ ਜਾਣਾ, ਵੀ ਖਾਣਾ ਬਚਾ ਕੇ ਰੱਖੋ।
ਹੂੰ ਹੂੰ ਹੂੰ
ਮੈਨੂੰ ਪਹਿਲਾਂ ਕਾਲ ਕਰ ਲੈਂਦੇ ਆ ਉਹ ਆਉਣ ਤੋਂ ਪਹਿਲਾਂ।
ਲੱਗਦਾ ਕਿ ਜਿਵੇਂ ਭੈਣਾਂ ਨੇ ਬਹੁਤ ਸਟਰਗਲ ਕੀਤਾ ਬਾਹਰ ਜਾ ਕੇ, ਜੇਕਰ ਤੁਸੀਂ ਬਾਹਰ ਜਾਂਦੇ ਤੇ ਇਹ ਵਾਲੀ ਲਾਈਫ ਜਿਹੜੀ ਹੈ ਨਾ ਮਤਲਬ ਮਿਸ ਕਰਦੇ ਕਿਤੇ ਨਾ ਕਿਤੇ ਕਿ ਅੱਜ ਆਪਣੇ ਕੰਮ ਦੇ ਅਸੀਂ ਆਪ ਹੀ ਰਾਜੇ ਨੇ, ਉੱਥੇ ਜਾ ਕੇ ਕੰਮ ਕਰਨਾ ਪੈਂਦਾ, ਕਿਸੇ ਦੇ ਅੰਡਰ ਕੰਮ ਕਰਨਾ ਬਹੁਤ ਔਖਾ ਹੁੰਦਾ ਹੈ।
ਹਾਂਜੀ ਹਾਂਜੀ, ਜੇ ਬਾਹਰ ਦੇਖੋ ਜੀ, ਲਿਖਿਆ ਸੀਗਾ ਮੇਰਾ ਇੱਥੇ ਕੰਮ ਕਰਨਾ, ਜੇ ਮੈਂ ਬਾਹਰ ਜਾਂਦਾ, ਬਟ ਮੈਨੂੰ ਔਰ ਜਿੰਨਾ ਪਿਆਰ ਮਿਲ ਰਿਹਾ ਇਸ ਕੰਮ ਦੇ ਵਿੱਚ, ਇੰਨਾ ਲੋਕ ਐਪਰੀਸ਼ੀਏਟ ਕਰਦੇ, ਸ਼ਾਇਦ ਇਹ ਕੁਛ ਵੀ ਨਹੀਂ ਹੋਣਾ ਸੀਗਾ ਉੱਥੇ ਜੇ ਮੈਂ ਇੱਕ ਲੇਬਰ ਕੰਮ ਕਰ ਰਿਹਾ ਹੁੰਦਾ ਜੀ।
ਹੂੰ, ਬਿਲਕੁਲ। ਤੇ ਕੀ ਕੀ ਹੁੰਦਾ ਵੈਸੇ ਤੁਹਾਡੇ ਕੋਲ?
ਆਪਣੇ ਕੋਲ ਕੜੀ ਹੁੰਦੀ ਹੈ, ਰਾਜਮਾ, ਦਾਲ ਮੱਖਣੀ, ਕੜਾਈ ਪਨੀਰ ਹੁੰਦਾ। ਕੜਾਈ ਪਨੀਰ ਇੱਕ ਦਿਨ ਛੱਡ ਕੇ ਹੁੰਦਾ ਆ, ਰੋਟੀ ਹੁੰਦੀ, ਰਾਈਸ ਹੁੰਦੇ ਆ।
ਸੇਮ ਮੈਨਿਊ ਹੁੰਦਾ ਕਿ ਚੇਂਜ ਹੁੰਦਾ ਰਹਿੰਦਾ ਹੈ?
ਫਿਕਸ ਮੈਨਿਊ ਹੈ ਜੀ।
ਫਿਕਸ ਹੈ, ਮਤਲਬ ਹਮੇਸ਼ਾ ਫਿਕਸ ਹੀ ਰਹਿੰਦਾ ਹੈ।
ਹਾਂਜੀ
ਇੱਕ ਪਲੇਟ ਫਿਰ ਕਿੰਨੇ ਦੀ ਹੁੰਦੀ ਹੈ?
ਹਾਂਜੀ, ਹੁਣ ਇੱਕ ਦੋ ਚੀਜ਼ਾਂ ਐਡ ਕਰਾਂਗੇ। ਜੇ ਰਾਈਸ ਲੈਣੇ ਆ ਜੀ, ਰਾਈਸ ਦੀ ਸੱਠ ਦੀ ਹਾਫ ਹੁੰਦੀ ਹੈ, ਸੌ ਦੀ ਫੁੱਲ ਹੈ, ਅਤੇ ਥਾਲੀ ਦੀ ਇੱਕ ਨੱਬੇ ਦੀ ਥਾਲੀ ਹੈ, ਇੱਕ ਇੱਕ ਸੌ ਤੀਹ ਦੀ ਥਾਲੀ ਹੈ।
ਹੂੰ।
ਹਾਂਜੀ।
ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲੋਕੀ ਜਿਹੜੇ ਸਾਡੇ ਨੌਜਵਾਨ ਨੇ ਬਾਹਰ ਜਾਣ ਦਾ ਇੱਕ, ਮੈਂ ਕਹਿੰਦੀ ਰੇਸ ਚੱਲ ਰਹੀ ਹੈ ਕਿ ਜੇ ਇਹ ਬਾਹਰ ਗਈ ਹੈ ਤਾਂ ਮੈਂ ਵੀ ਜਾਣਾ, ਜੇ ਇਹ ਬਾਹਰ ਗਿਆ ਤਾਂ ਮੈਂ ਵੀ ਜਾਣਾ। ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਯੂਥ ਨੂੰ ਇਹੀ ਮੈਸੇਜ ਆਇਆ। ਦੇਖੋ, ਇੱਕ ਟਾਈਮ ਮੈਂ ਵੀ ਜਾਣ ਜਾਣਾ ਚਾਹੁੰਦਾ ਸੀਗਾ ਬਾਹਰ, ਬਟ ਮੈਂ ਉੱਥੇ ਡਿਲੇ ਕਰਕੇ ਆਪਣਾ ਇੱਥੇ ਸਟੈਪ ਚੁੱਕਿਆ ਆ, ਕਿਉਂਕਿ ਮੈਂ ਸ਼ੌਂਕ ਸੀ ਮੈਨੂੰ ਇਸ ਕੰਮ ਦਾ।
ਹੂੰ।
ਅਤੇ ਮੈਸੇਜ ਇਹ ਆ ਵੀ ਦੇਖੋ ਜੀ, ਜੇ ਤੁਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਇੱਕ ਡੈਡੀਕੇਸ਼ਨ ਨਾਲ ਕੰਮ ਕਰੋ, ਔਰ ਤੁਹਾਡੇ ਡੈਡੀਕੇਸ਼ਨ ਹੋਣੀ ਚਾਹੀਦੀ, ਡਿਟਰਮੀਨੇਸ਼ਨ ਹੋਣੀ ਚਾਹੀਦੀ ਹੈ। ਕਿਸੇ ਵੀ ਕੰਮ ਕਰਨ 'ਚ ਸ਼ਰਮਾਓ ਨਾ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਕੋਈ ਵੀ ਤੁਹਾਡੀ ਫੀਲਡ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਬੇਝਿਜਕ ਹੋ ਕੇ, ਬੇਸ਼ਰਮ ਬਣ ਕੇ ਉਸ ਚੀਜ਼ ਨੂੰ ਕੰਮ ਕਰੋ। ਆਪੇ ਤੁਹਾਨੂੰ ਮਹਾਰਾਜ ਭਲੀ ਕਰਨਗੇ, ਮਹਾਰਾਜ ਸਪੋਰਟ ਕਰਨਗੇ, ਲੋਕੀ ਸਪੋਰਟ ਕਰਨਗੇ, ਸਭ ਵਧੀਆ ਹੀ ਹੋਏਗਾ ਜੀ।